ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਐਨਆਰਆਈ ਟੀਵੀ ਨਾਲ। ਵੱਡੀ ਖਬਰ ਪਾਕਿਸਤਾਨ ਨਾਲ ਜੁੜੀ ਹੋਈ ਆ। ਪਾਕਿਸਤਾਨ ਦੀ ਫੌਜ ਵੱਲੋਂ ਵੱਡਾ ਐਲਾਨ ਕੀਤਾ ਗਿਆ, ਜਿੱਥੇ ਇੱਕ ਪਾਸੇ ਕੁਝ ਸਮਾਂ ਪਹਿਲਾਂ ਭਾਰਤੀ ਫੌਜ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਅਹਿਮ ਐਲਾਨ ਜਾਂ ਬਿਆਨ ਦਿੱਤਾ ਗਿਆ, ਤਾਂ ਦੂਜੇ ਪਾਸੇ ਹੁਣ ਪਾਕਿਸਤਾਨ ਵੱਲੋਂ ਵੀ ਪ੍ਰੈਸ ਕਾਨਫਰੰਸ ਕਰਕੇ ਵੱਡਾ ਐਲਾਨ ਕਰ ਦਿੱਤਾ ਗਿਆ। ਸਭ ਤੋਂ ਵੱਡੀ ਗੱਲ ਹੈ ਕਿ ਹਮਲੇ ਨੂੰ ਲੈ ਕੇ ਵੱਡਾ ਜਿਹੜਾ ਦਾਅਵਾ ਠੋਕਿਆ ਗਿਆ। ਤਾਂ ਜਿੱਥੇ ਬੀਤੇ ਦਿਨਾਂ ਤੋਂ ਦੇਖ ਰਹੇ ਹਾਂ ਕਿ ਪਾਕਿਸਤਾਨ ਤੇ ਭਾਰਤ ਦਰਮਿਆਨ ਕਾਫੀ ਤਣਾਅਪੂਰਨ ਮਾਹੌਲ ਬਣਿਆ ਹੋਇਆ ਤੇ ਪਾਕਿਸਤਾਨ ਵੱਲੋਂ ਡਰੋਨ ਦਾਗੇ ਗਏ, ਮਿਜ਼ਾਈਲਾਂ ਦਾਗੀਆਂ ਗਈਆਂ, ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਬਹੁਤ ਸਾਰੇ ਜਿਹੜਾ ਹਮਲਾ ਕਰਨ ਦੀ ਜਿਹੜੀ ਆ ਭਾਰਤ 'ਚ ਕੋਸ਼ਿਸ਼ ਕੀਤੀ ਗਈ, ਪਰ ਭਾਰਤੀ ਫੌਜ ਵੱਲੋਂ ਉਸ ਸਾਰੇ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਗਿਆ। ਤਾਂ ਹੁਣ ਅਹਿਮ ਜਿਹੜੀ ਆ ਖਬਰ ਉਹ ਪਾਕਿਸਤਾਨ ਤੋਂ ਸਾਹਮਣੇ ਆਈ ਹੈ ਤੇ ਪਾਕਿਸਤਾਨ ਦੇ ਵੱਲੋਂ ਵੱਡੀ ਫੌਜ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਵੱਡਾ ਦਾਅਵਾ ਠੋਕਿਆ ਗਿਆ। ਇਹ ਪ੍ਰੈਸ ਕਾਨਫਰੰਸ ਇਸ ਕਰਕੇ ਵੀ ਅਹਿਮ ਹੈ ਕਿਉਂਕਿ ਸੀਜ਼ ਫਾਇਰ ਤੋਂ ਬਾਅਦ ਜਿਹੜੀ ਹੈ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਤਾਂ ਬੀਤੇ ਕੱਲ ਹੀ ਸਾਢੇ ਪੰਜ ਵਜੇ ਡੋਨਾਲਡ ਟਰੰਪ ਰਾਸ਼ਟਰਪਤੀ ਅਮਰੀਕਾ ਵੱਲੋਂ ਜਿਹੜਾ ਇੱਕ ਟਵੀਟ ਕੀਤਾ ਜਾਂਦਾ ਹੈ ਕਿ ਦੋਵਾਂ ਦੇਸ਼ਾਂ ਦੀ ਸਹਿਮਤੀ ਕਰਾ ਦਿੱਤੀ ਗਈ ਹੈ। ਤਾਂ ਉਸ ਤੋਂ ਬਾਅਦ ਕੁਝ ਮਾਹੌਲ ਆ ਸੁਖਾਵਾਂ ਹੁੰਦਾ ਹੈ, ਤਾਂ ਦੂਜੇ ਪਾਸੇ ਹਲਚਲ ਵੀ ਹੁੰਦੀ ਹੈ ਸਰਹੱਦੀ ਇਲਾਕਿਆਂ 'ਚ, ਜਿਸ ਦੇ ਚੱਲਦਿਆਂ ਹੁਣ ਤੱਕ ਉਸ ਦਾ ਅਸਰ ਨਜ਼ਰ ਆ ਰਿਹਾ ਕਿ ਕਈ ਸਰਹੱਦੀ ਜ਼ਿਲ੍ਹਿਆਂ ਵਿੱਚ ਸਕੂਲ ਕਾਲਜ ਹਲੇ ਵੀ ਬੰਦ ਰੱਖਣ ਦੇ ਲਈ ਐਲਾਨ ਕੀਤਾ ਗਿਆ। ਤਾਂ ਉਧਰ ਪਾਕਿਸਤਾਨ ਦੀ ਗੱਲ ਕਰੀਏ ਤਾਂ ਪਾਕਿਸਤਾਨ ਵੱਲੋਂ ਹੁਣ ਵੱਡੀ ਜਿਹੜੀ ਆ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਹਮਲੇ ਨੂੰ ਲੈ ਕੇ ਵੱਡਾ ਦਾਅਵਾ ਠੋਕਿਆ। ਤਾਂ ਪਾਕਿਸਤਾਨ ਨੇ ਕਿਹਾ ਹੈ ਕਿ ਭਾਰਤੀ ਫੌਜ ਨੇ ਸਾਡੇ ਤੇ ਪਹਿਲਾਂ ਹਮਲਾ ਕੀਤਾ ਹੈ। ਹਾਲਾਂਕਿ ਇਹ ਵੱਡਾ ਕਿਤੇ ਨਾ ਕਿਤੇ ਆਪਣੇ ਆਪ 'ਚ ਹੀ ਸੱਚਾਈ ਬਣਦੀ ਸੱਚੀ ਬਣਦੀ ਫੌਜ ਜਿਹੜੀ ਆ ਨਜ਼ਰ ਆ ਰਹੀ ਹੈ, ਕਿਉਂਕਿ ਜੋ ਆਪਰੇਸ਼ਨ ਸਿੰਦੂਰ ਦੇ ਤਹਿਤ ਐਕਸ਼ਨ ਕੀਤਾ ਗਿਆ, ਆਪਰੇਸ਼ਨ ਕੀਤਾ ਗਿਆ, ਉਹ ਸਿਰਫ ਅੱਤਵਾਦੀਆਂ ਦੇ ਟਿਕਾਣੇ ਤੇ ਭਾਰਤੀ ਫੌਜ ਵੱਲੋਂ ਕੀਤਾ ਗਿਆ, ਜੋ ਹੁਣ ਤੱਕ ਭਾਰਤੀ ਫੌਜ ਦਾਅਵਾ ਠੋਕ ਰਹੀ ਹੈ। ਪਰ ਉਧਰ ਪਾਕਿਸਤਾਨ ਦੀ ਫੌਜ ਹੁਣ ਜਾਣਬੁੱਝ ਕੇ ਜਾਂ ਕਿੰਨੀ ਕੁ ਇਸ 'ਚ ਸੱਚਾਈ ਹੈ, ਇਹ ਇੱਕ ਵੱਡਾ ਜਿਹੜਾ ਸੋਚਣ ਵਿਚਾਰ ਦਾ ਜਿਹੜਾ ਵਿਸ਼ਾ ਹੈ। ਉਹ ਕਹਿ ਰਹੇ ਆ ਕਿ ਉਹਨਾਂ ਨੇ ਪਹਿਲਾਂ ਸਾਡੇ ਤੇ ਹਮਲਾ ਕੀਤਾ। ਹਾਲਾਂਕਿ ਸਭ ਤੋਂ ਜੇ ਥੋੜਾ ਜਿਹਾ ਪਿੱਛੇ ਜਾ ਕੇ ਦੇਖੀਏ ਕਿ ਸਭ ਤੋਂ ਪਹਿਲਾਂ ਪਹਿਲ ਕਿਹਨੇ ਕੀਤੀ, ਤਾਂ ਸਭ ਤੋਂ ਪਹਿਲਾਂ ਪਹਿਲ ਹੈ ਜਿਹੜੀ ਉਹ ਪਾਕਿਸਤਾਨ ਵੱਲੋਂ ਹੁੰਦੀ ਹੈ ਕਿ ਪਾਕਿਸਤਾਨ ਦੇ ਅੱਤਵਾਦੀ ਜਿਹੜੇ ਆ ਉਹ ਭਾਰਤ ਦੀ ਸਰਹੱਦ 'ਚ ਦਾਖਲ ਹੁੰਦੇ ਆ ਤੇ ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਛੱਬੀ ਲੋਕਾਂ ਨੂੰ ਜਿਹੜਾ ਕਿ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ, ਜਿਸ ਦਾ ਬਦਲਾ ਲੈਣ ਦੇ ਲਈ ਹਰ ਇੱਕ ਵਿਅਕਤੀ ਹੈ ਜਿਹੜਾ ਉਹ ਆਵਾਜ਼ ਬੁਲੰਦ ਕਰਦਾ ਤੇ ਇਹੀ ਕਹਿੰਦਾ ਹੈ ਕਿ ਹੁਣ ਬਦਲਾ ਲੈਣਾ ਚਾਹੀਦਾ। ਤਾਂ ਬਦਲੇ ਦੇ ਲਈ ਐਕਸ਼ਨ ਤਿਆਰ ਹੋਇਆ, ਆਪਰੇਸ਼ਨ ਸਿੰਦੂਰ ਹੈ ਜਿਹੜਾ ਉਹ ਤਿਆਰ ਕੀਤਾ ਗਿਆ। ਆਪਰੇਸ਼ਨ ਸਿੰਦੂਰ ਦੇ ਤਹਿਤ ਤਿਆਰੀਆਂ ਕਰਕੇ ਸਿੱਧਾ ਜਿਹੜਾ ਅਟੈਕ ਹੈ ਜਿਹੜਾ ਪਾਕਿਸਤਾਨ ਚ ਘੁਸ ਕੇ ਪਾਕਿਸਤਾਨ ਦੇ ਅੱਤਵਾਦੀਆਂ ਦੇ ਟਿਕਾਣਿਆਂ ਤੇ ਕਰ ਦਿੱਤਾ ਗਿਆ, ਤੇ ਜਿਸ ਦੇ ਵਿੱਚ ਹੁਣ ਦਾਅਵਾ ਜਿਹੜਾ ਭਾਰਤੀ ਫੌਜ ਵੱਲੋਂ ਠੋਕਿਆ ਗਿਆ ਕਿ ਸੌ ਤੋਂ ਵੱਧ ਜਿਹੜੇ ਅੱਤਵਾਦੀ ਆ ਉਹ ਮਾਰੇ ਗਏ ਆ। ਤੇ ਇਸ ਦੇ ਚੱਲਦਿਆਂ ਹੁਣ ਪਾਕਿਸਤਾਨ ਵੱਲੋਂ ਵੀ ਵੱਡਾ ਐਲਾਨ ਹੈ ਜਿਹੜਾ ਉਹ ਕੀਤਾ ਗਿਆ ਹੈ ਕਿ ਪਹਿਲਾਂ ਭਾਰਤ ਨੇ ਸਾਡੇ ਤੇ ਹਮਲਾ ਕੀਤਾ। ਤਾਂ ਇਹ ਪ੍ਰੈਸ ਕਾਨਫਰੰਸ ਹੈ ਜਿਹੜੀ ਉਹ ਭਾਰਤੀ ਜਿਹੜੇ ਪਾਕਿਸਤਾਨੀ ਫੌਜ ਦੇ ਬੁਲਾਰੇ ਨੇ ਅਹਿਮਦ ਸ਼ਰੀਫ ਚੌਧਰੀ, ਉਹਨਾਂ ਨੇ ਸੱਤ ਵੱਜ ਕੇ ਪੰਤਾਲੀ ਮਿੰਟ ਦੇ ਮੀਡੀਆ ਨੂੰ ਜਿਹੜਾ ਸੰਬੋਧਨ ਕਰਦੇ ਹੋਏ ਦੱਸਿਆ ਹੈ ਕਿ ਪਾਕਿਸਤਾਨ ਭਾਰਤ ਜੋ ਹਮਲੇ ਹੋਏ ਨੇ ਉਹ ਆਤਮ ਰੱਖਿਆ ਨੂੰ ਲੈ ਕੇ ਕੀਤੇ ਗਏ ਨੇ, ਯਾਨੀ ਕਿ ਜੋ ਭਾਰਤ 'ਚ ਹਮਲੇ ਕੀਤੇ ਆ ਪਾਕਿਸਤਾਨ ਨੇ ਉਹ ਆਪਣੀ ਰੱਖਿਆ ਨੂੰ ਲੈ ਕੇ, ਆਪਣੀ ਰੱਖਿਆ ਨੂੰ ਲੈ ਕੇ ਜਿਹੜੀ ਆ ਸੁਰੱਖਿਆ ਨੂੰ ਲੈ ਕੇ ਜਿਹੜੀ ਆ ਉਹ ਪਾਕਿਸਤਾਨ ਨੇ ਹਮਲੇ ਕੀਤੇ। ਤਾਂ ਉਹਨਾਂ ਨੇ ਕਿਹਾ ਹੈ ਕਿ ਜਨਤਾ ਆਪਣੀ ਸੰਪਰਭੂਤਾ ਅਤੇ ਜਿਹੜਾ ਇਲਾਕਾ ਹੈ ਉਸ ਦੇ ਰੱਖਿਆ ਦੇ ਲਈ ਇਹ ਸਾਰਾ ਕੁਝ ਕੀਤਾ ਗਿਆ। ਤਾਂ ਉਧਰ ਭਾਰਤੀ ਫੌਜ ਆਪਣਾ ਆਪਰੇਸ਼ਨ ਚਲਾ ਰਹੀ ਸੀ ਤੇ ਇੱਕ ਤੋਂ ਬਾਅਦ ਇੱਕ ਜਿਹੜਾ ਗਤੀਵਿਧੀ ਕਰ ਰਹੀ ਸੀ ਪਾਕਿਸਤਾਨ ਦੀ ਫੌਜ। ਇੱਥੋਂ ਤੱਕ ਕਿ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਦਾ ਮਾਹੌਲ ਕੁਝ ਹੀ ਦਿਨਾਂ ਵਿੱਚ ਬਣ ਗਿਆ ਹੈ ਕਿ ਲੋਕ ਲੌਕਆਊਟ ਬਲੈਕ ਆਊਟ ਵਿੱਚ ਰਹਿਣਾ ਦੇ ਲਈ ਮਜਬੂਰ ਹੋ ਗਏ। ਇੱਥੋਂ ਤੱਕ ਕਿ ਫਿਰੋਜ਼ਪੁਰ ਦੇ ਕਈ ਰਿਹਾਇਸ਼ੀ ਇਲਾਕਿਆਂ ਤੇ ਸਿੱਧੀਆਂ ਮਿਜ਼ਾਈਲਾਂ ਦਾਗੀਆਂ ਗਈਆਂ ਤੇ ਕਾਫੀ ਨੁਕਸਾਨ ਵੀ ਦੇਖਣ ਨੂੰ ਮਿਲਿਆ। ਤੇ ਉਧਰ ਇਹੀ ਬਿਆਨ ਹੈ ਜਿਹੜਾ ਕੁਝ ਇੱਕ ਦਿਨ ਪਹਿਲਾਂ ਜਿਹੜਾ ਪਾਕਿਸਤਾਨ ਦੇ ਪੀਐਮ ਸ਼ਾਹਬਾਜ਼ ਨੇ ਦਿੱਤਾ ਸੀਗਾ, ਤਾਂ ਉਹਨਾਂ ਨੇ ਵੀ ਇਹੀ ਗੱਲ ਜਿਹੜਾ ਬਿਆਨ ਦਿੱਤਾ ਸੀਗਾ ਕਿ ਭਾਰਤ ਨੇ ਆ ਹਮਲਾ ਪਹਿਲਾਂ ਕੀਤਾ ਹੈ, ਹਮਲਾ ਕਰਕੇ ਗਲਤੀ ਜਿਹੜੀ ਆ ਕੀਤੀ ਉਸ ਦਾ ਖਮਿਆਜਾ ਜ਼ਰੂਰ ਭੁਗਤਣਾ। ਤਾਂ ਉਧਰ ਵੱਡਾ ਇਹ ਬਿਆਨ ਦਿੱਤਾ ਗਿਆ ਸੀ। ਹਾਲਾਂਕਿ ਅੱਜ ਸਭ ਤੋਂ ਅਹਿਮ ਜਿਹੜੀ ਆ ਰਾਤ ਹੈ, ਅੱਜ ਪਤਾ ਲੱਗੇਗਾ ਕਿ ਪਾਕਿਸਤਾਨ ਆਪਣੀਆਂ ਨਾਪਾਕ ਹਰਕਤਾਂ ਤੋਂ ਬਾਜ਼ ਆਇਆ ਹੈ ਜਾਂ ਫਿਰ ਉਸ ਨੂੰ ਬਾਜ਼ ਲਿਆਉਣਾ ਪੈਣਾ ਹੈ। ਹਾਲਾਂਕਿ ਭਾਰਤੀ ਫੌਜ ਵੱਲੋਂ ਸਿੱਧਾ ਕਹਿ ਦਿੱਤਾ ਗਿਆ ਕਿ ਜੇਕਰ ਕਿਸੇ ਤਰ੍ਹਾਂ ਦੀ ਪਾਕਿਸਤਾਨ ਵੱਲੋਂ ਹਰਕਤ ਕੀਤੀ ਜਾਏਗੀ ਤਾਂ ਉਸ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਏਗਾ, ਕਿਉਂਕਿ ਭਾਰਤੀ ਫੌਜ ਨੂੰ ਪੂਰੀ ਖੁੱਲ੍ਹੀ ਛੁੱਟ ਹੈ, ਕੁਝ ਵੀ ਜਿਹੜਾ ਐਕਸ਼ਨ ਹੈ ਜਿਹੜਾ ਉਹ ਕਿਸੇ ਸਮੇਂ ਵੀ ਹੋ ਸਕਦਾ ਹੈ ਜੇਕਰ ਪਾਕਿਸਤਾਨ ਕਿਸੇ ਤਰ੍ਹਾਂ ਦੀ ਹਰਕਤ ਕਰੇਗਾ। ਹਾਲਾਂਕਿ ਹੁਣ ਤੱਕ ਜਿਹੜੀ ਆ ਜੋ ਰਿਪੋਰਟਾਂ ਮੀਡੀਆ ਰਿਪੋਰਟਾਂ ਆਈ ਹੈ ਉਹ ਬਿਲਕੁਲ ਜਿਹੜੀ ਆ ਸ਼ਾਂਤੀ ਦੀ ਸਰਹੱਦੀ ਏਰੀਆ ਤੋਂ ਆਈਆਂ ਨੇ। ਹਾਲਾਂਕਿ ਸਵੇਰੇ ਕੁਝ ਜਿਹੜੀ ਆ ਜ਼ਰੂਰ ਹਲਚਲ ਦੇਖੀ ਗਈ ਆ, ਪਰ ਹੁਣ ਤੱਕ ਜਿਹੜੇ ਆ ਉਹ ਜਿਹੜੇ ਆ ਕੁਝ ਰਾਹਤ ਦੀਆਂ ਤਸਵੀਰਾਂ ਜਾਂ ਕਹਿ ਸਕਦੇ ਹੋ ਕਿ ਕੁਝ ਸ਼ਾਂਤੀ ਸ਼ਾਂਤੀ ਭਰੇ ਮਾਹੌਲ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਤੇ ਹੁਣ ਦੇਖਣਾ ਹੋਵੇਗਾ ਕਿ ਪਾਕਿਸਤਾਨ ਕੱਲ ਤੱਕ ਇੰਤਜ਼ਾਰ ਕਰੇਗਾ ਜਾਂ ਫਿਰ ਉਸ ਤੋਂ ਪਹਿਲਾਂ ਕੋਈ ਨਾਪਾਕ ਹਰਕਤ ਕਰੇਗਾ, ਕਿਉਂਕਿ ਕੱਲ੍ਹ ਨੂੰ ਅਹਿਮ ਮੀਟਿੰਗ ਹੈ ਤੇ ਇਸ ਮੀਟਿੰਗ 'ਚ ਕਈ ਅਹਿਮ ਜਿਹੜੇ ਆ ਫੈਸਲੇ ਵੀ ਲਏ ਜਾ ਸਕਦੇ ਆ। ਤੇ ਉਧਰ ਭਾਰਤ ਵੀ ਵੱਡੀ ਕੋਈ ਨਾ ਕੋਈ ਵੱਡਾ ਐਕਸ਼ਨ ਜਾਂ ਵੱਡਾ ਗੱਲ ਜਾਂ ਵੱਡੀ ਮੰਗ ਹੈ ਜਿਹੜੀ ਉਹ ਰੱਖ ਸਕਦਾ ਹੈ, ਕਿਉਂਕਿ ਅੱਤਵਾਦੀ ਚਾਰ ਨੇ ਜਿਹੜੇ ਉਹ ਹਲੇ ਕਿ ਉਹਨਾਂ ਦਾ ਕੁਝ ਪਤਾ ਨਹੀਂ ਹੈ ਕਿ ਉਹ ਉਹਨਾਂ ਤੇ ਕੀ ਆਪਰੇਸ਼ਨ ਹੋਇਆ, ਕੀ ਐਕਸ਼ਨ ਹੋਇਆ, ਕੀ ਨਾ। ਤਾਂ ਉਧਰ ਜੇਕਰ ਦੇਖਿਆ ਜਾਵੇ ਕਿ ਇੱਕ ਬੀਐਸਐਫ ਦਾ ਜਵਾਨ ਵੀ ਹੈ ਜਿਹੜਾ ਪਾਕਿਸਤਾਨ ਦੇ ਹਾਲੇ ਤੱਕ ਕਬਜ਼ੇ 'ਚ ਹੈ, ਉਸ ਨੂੰ ਕਿਸ ਤਰੀਕੇ ਨਾਲ ਲਿਆਉਣਾ, ਉਹ ਕੀ ਕੱਲ੍ਹ ਨੂੰ ਛੁੱਟੇਗਾ ਕੀ ਨਹੀਂ, ਇਹ ਵੀ ਇੱਕ ਅਹਿਮ ਗੱਲ ਹੋਏਗੀ। ਤਾਂ ਹੁਣ ਤੱਕ ਦੀ ਜਿਹੜੀ ਇਹ ਰਿਪੋਰਟ ਆ ਸਾਹਮਣੇ ਆਈ ਹੈ, ਤਾਂ ਪਾਕਿਸਤਾਨ ਦੀ ਫੌਜ ਵੱਲੋਂ ਇਹ ਦਾਅਵਾ ਠੋਕਿਆ ਗਿਆ ਕਿ ਪਹਿਲਾਂ ਪਹਿਲ ਹੈ ਜਿਹੜੀ ਉਹ ਭਾਰਤ ਨੇ ਕੀਤੀ ਸੀ। ਹਾਲਾਂਕਿ ਭਾਰਤ ਤੋਂ ਪਹਿਲਾਂ ਜੇਕਰ ਦੇਖਿਆ ਜਾਵੇ ਕਿ ਭਾਰਤੀ ਫੌਜ ਦੇ ਐਕਸ਼ਨ ਤੋਂ ਪਹਿਲਾਂ ਪਹਿਲਗਾਮ 'ਚ ਹਮਲਾ ਹੋਇਆ ਸੀ, ਹਮਲੇ ਤੋਂ ਬਾਅਦ ਛੱਬੀ ਲੋਕ ਮਰੇ, ਸੰਦੂਰ ਕਈ ਉਜੜੇ, ਤਾਂ ਉਹਨਾਂ ਸੰਧੂਰਾਂ ਦਾ ਬਦਲਾ ਲੈਣ ਦੇ ਲਈ ਹੀ ਆਪਰੇਸ਼ਨ ਸੰਧੂਰ ਹੁੰਦਾ ਹੈ ਤੇ ਪਾਕਿਸਤਾਨ 'ਚ ਦਾਖਲ ਹੋ ਕੇ ਜਵਾਬ ਦਿੱਤਾ ਜਾਂਦਾ ਪਾਕਿਸਤਾਨ ਨੂੰ। ਤਾਂ ਦੇਖਣਾ ਹੋਏਗਾ ਕਿ ਅੱਜ ਰਾਤ ਕਿਸ ਤਰੀਕੇ ਦੇ ਨਾਲ ਰਹਿੰਦੀ ਹੈ।